ਕਾਰਗਿਲ ਵਿਜੇ ਦਿਵਸ ਦੀ ਸਿਲਵਰ ਜੁਬਲੀ ਮੌਕੇ ਜਿੱਥੇ ਸਾਰਾ ਦੇਸ਼ ਸ਼ਹੀਦਾਂ ਨੂੰ ਨਮਨ ਕਰ ਰਿਹਾ ਹੈ, ਉੱਥੇ ਹੀ ਹਰਿਆਣਾ ਦੇ ਜ਼ਿਲ੍ਹਾ ਰੋਹਤਕ 'ਚ ਪੈਂਦੇ ਪਿੰਡ ਕੰਸਾਲਾ ਦਾ ਰਹਿਣ ਵਾਲਾ ਬਾਰਾਂ ਸਾਲਾ ਬੱਚਾ Aarav Bhardwaj ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਨ ਲਈ ਸਾਈਕਲ ਯਾਤਰਾ ਕੱਢ ਰਿਹਾ ਹੈ। ਹੈਰੀਟੇਜ ਸਕੂਲ ਰੋਹਾਣੀ, ਨਵੀਂ ਦਿੱਲੀ ਦਾ ਅੱਠ ਅੱਠਵੀਂ ਜਮਾਤ ਦਾ ਵਿਦਿਆਰਥੀ Aarav Bhardwaj ਸ਼ਨੀਚਰਵਾਰ ਨੂੰ ਆਪਣੇ ਪਿਤਾ ਡਾਕਟਰ ਅਤੁਲ ਭਾਰਦਵਾਜ ਤੇ ਦਾਦਾ ਐਡਵੋਕੇਟ ਐਸ ਐਸ ਭਾਰਦਵਾਜ ਨਾਲ ਇੱਕ ਸੌ ਪੰਦਰਾਂ ਕਿਲੋਮੀਟਰ ਸਾਈਕਲ ਚਲਾ ਕੇ ਵਾਹਗਾ ਬਾਰਡਰ ਰਾਹੀਂ ਜਲੰਧਰ ਪੁੱਜਾ। ਸ਼ਾਮ ਸਾਢੇ ਛੇ ਵਜੇ ਕਰੀਬ ਆਰਵ ਆਪਣੇ ਪਿਤਾ ਡਾਕਟਰ ਅਤੁਲ ਭਾਰਦਵਾਜ ਨਾਲ ਸਾਈਕਲ ਚਲਾਉਂਦੇ ਹੋਏ ਪੀਏਪੀ ਚੌਂਕ ਰਾਹੀਂ ਸ਼ਹਿਰ 'ਚ ਦਾਖਲ ਹੋਇਆ। ਸਭ ਤੋਂ ਪਹਿਲਾਂ ਬੀਐਸਐਫ ਚੌਂਕ ਵਿਖੇ ਉਸਨੇ ਬੀਐਸਐਫ ਪੰਜਾਬ ਫਰੰਟੀਅਰ ਦੇ ਹੈੱਡਕੁਆਰਟਰ ਦੇ ਮੁੱਖ ਗੇਟ ਤੇ ਜਵਾਨਾਂ ਤੇ ਅਫਸਰਾਂ ਨਾਲ ਮੁਲਾਕਾਤ ਕੀਤੀ, ਜਿਨ੍ਹਾਂ ਨੇ ਉਸ ਦੀ ਹੌਸਲਾ ਅਫਜ਼ਾਈ ਕੀਤੀ। ਇਸ ਉਪਰੰਤ ਚੌਂਕ ਨੇੜਲੇ ਇੱਕ ਹੋਟਲ 'ਚ ਰੋਟਰੀ ਕਲੱਬ ਦੀ ਟੀਮ ਵੱਲੋਂ Aarav Bhardwaj, ਉਸ ਦੇ ਪਿਤਾ ਡਾਕਟਰ ਅਤੁਲ ਭਾਰਦਵਾਜ ਤੇ ਦਾਦਾ ਐਸ ਐਸ ਭਾਰਦਵਾਜ ਦਾ ਸਨਮਾਨ ਕੀਤਾ ਗਿਆ।